ਇਹ ਵੀ ਤਾਂ ਕਿਹਾ ਜਾ ਸਕਦਾ ਨਾ, ਪ੍ਰਭੂ ਸਾਡੇ ਪਿੰਡ ਦੀ ਰਾਖੀ ਕਰੀ, ਸਾਡੇ ਪਿੰਡ ਦੇ ਇੱਕ ਇੱਕ ਮਨੁੱਖ ਦੀ ਹਿਫਾਜ਼ਤ ਕਰਿਓ ਪਿਤਾ ਪਰਮੇਸ਼ਵਰ। ਅਸੀਂ ਇਹ ਕਹਿੰਦੇ ਚੋਰ ਸਾਡੇ ਘਰ ਨਾ ਆਵੇ, ਤਾਂ ਕਿੰਨਾ ਚੰਗਾ ਹੋਵੇ ਜੇ ਅਸੀਂ ਕਹੀਏ ਸਾਡੇ ਪਿੰਡ ਵਿੱਚ ਹੀ ਨਾ ਆਵੇ। ਤੇ ਜੇ ਪਿੰਡ ਵਿੱਚ ਨਹੀਂ ਆਊਗਾ ਤਾਂ ਤੁਹਾਡਾ ਘਰ ਵੀ ਤਾਂ ਪਿੰਡ 'ਚ ਹੀ ਆ, ਹੈ ਕਿ ਨਹੀਂ? ਸਾਡੇ ਘਰ ਦੇ ਨੇੜੇ ਬਿਮਾਰੀ ਨਾ ਆਏ, ਖੁਦਾ ਸਾਡੇ ਪਿੰਡ ਦੇ ਨੇੜੇ ਬਿਮਾਰੀ ਨਾ ਆਏ। ਤਾਂ ਪ੍ਰਾਰਥਨਾ ਕਿੱਦਾਂ ਦੀ ਹੋਣੀ ਚਾਹੀਦੀ ਆ? ਸਭਨਾਂ ਦੇ ਲਈ, ਸਾਰਿਆਂ ਦੇ ਲਈ। ਨਿੱਜ ਸਵਾਰਥੀ ਨਹੀਂ ਹੋਣਾ ਵੀ ਆਪਣੇ ਲਈ, ਸਿਰਫ ਸਾਡੇ ਲਈ, ਜੇ ਕੁਝ ਮਿਲੇ ਤਾਂ ਸਿਰਫ ਸਾਨੂੰ ਮਿਲੇ, ਬਚੀਏ ਤਾਂ ਸਿਰਫ ਅਸੀਂ ਬਚੀਏ। ਵਚਨ ਏਦਾਂ ਸਿਖਾਉਂਦਾ ਆ ਕਿ ਜਿਹੜੀ ਤੁਹਾਡੀ ਪ੍ਰਾਰਥਨਾ ਕਿੱਦਾਂ, ਉਹ ਕਹਿੰਦਾ ਮੈਂ ਤਕੀਦ ਕਰਦਾ, ਬਾਹਲਾ ਹੀ ਕਹਿੰਦਾ ਆ ਫੋਰਸਫੁਲੀ ਕਿ ਹਰ ਹਾਲ ਵਿੱਚ ਤੁਹਾਡੀ ਜਿਹੜੀ ਪ੍ਰਾਰਥਨਾ ਹੈ ਉਹ ਸਾਰਿਆਂ ਦੇ ਲਈ ਹੋਣੀ ਚਾਹੀਦੀ ਆ। ਔਰ ਇਸੇ ਚੀਜ਼ ਤੋਂ ਸਾਨੂੰ ਇਹ ਵੀ ਗੱਲ ਸਮਝ ਵਿੱਚ ਆਉਂਦੀ ਆ ਕਿ ਪਰਮੇਸ਼ਵਰ ਕਿਸੇ ਇੱਕ ਧਰਮ ਦਾ ਪਰਮੇਸ਼ਵਰ ਨਹੀਂ ਆ। ਜਦੋਂ ਅਸੀਂ ਪ੍ਰਾਰਥਨਾ ਸਾਰਿਆਂ ਲਈ ਕਰਾਂਗੇ ਤੇ ਉਹਦੇ ਵਿੱਚ ਲੋਕੀ ਵੀ ਤਾਂ ਵੱਖ-ਵੱਖ ਹੋਣਗੇ ਕਿ ਨਹੀਂ? ਉਹਨਾਂ ਦੀ ਸੋਚ ਵੱਖ ਹੋਊਗੀ, ਉਹਨਾਂ ਦੀਆਂ ਰਹੁ ਰੀਤਾਂ ਵੱਖ ਹੋਣਗੀਆਂ, ਉਹਨਾਂ ਦਾ ਸੱਭਿਆਚਾਰ ਵੱਖ ਹੋ ਸਕਦਾ, ਉਹਨਾਂ ਦਾ ਵਿਸ਼ਵਾਸ ਵੱਖਰਾ ਹੋ ਸਕਦਾ, ਸਭ ਚੀਜ਼ਾਂ ਹੀ ਵੱਖਰੀਆਂ ਵੱਖਰੀਆਂ ਹੋ ਸਕਦੀਆਂ, ਭਾਵੇਂ ਉਹ ਸਾਡੇ ਤੋਂ ਬਿਲਕੁਲ ਵੱਖਰੇ ਹੋਣ। ਅੱਜ ਬਹੁਤ ਸਾਰੇ ਲੋਕ ਆ, ਉਹ ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੇ ਆ। ਜਿਸ ਘਰ ਦੇ ਵਿੱਚ ਦੋ ਭਰਾ ਇਕੱਠੇ ਰਹਿੰਦੇ ਆ, ਤਿੰਨ ਭਰਾ, ਭੈਣ ਭਰਾ ਇਕੱਠੇ ਰਹਿੰਦੇ, ਉਹਨੂੰ ਜੁਆਇੰਟ ਫੈਮਿਲੀ ਆਪਾਂ ਕਹਿ ਦਿੰਦੇ ਆ। ਇੱਕ ਪਰਿਵਾਰ ਪ੍ਰਭੂ ਯੀਸੂ ਮਸੀਹ ਦੇ ਵਿੱਚ ਵਿਸ਼ਵਾਸ ਕਰਦਾ, ਉਹਦੀ ਸਿੱਖਿਆ ਦੇ ਵਿੱਚ, ਤੇ ਦੂਜਾ ਪਰਿਵਾਰ ਪਵਿੱਤਰ ਬਾਈਬਲ ਦੀ ਸਿੱਖਿਆ ਵਿੱਚ, ਪ੍ਰਭੂ ਯੀਸੂ ਮਸੀਹ ਦੀ ਸਿੱਖਿਆ ਵਿੱਚ ਵਿਸ਼ਵਾਸ ਨਹੀਂ ਕਰਦਾ। ਬਹੁਤ ਸਾਰੀਆਂ ਫੈਮਲੀਜ਼ ਆ ਇਦਾਂ ਦੀਆਂ। ਕਿਤੇ ਵੀ ਪਵਿੱਤਰ ਬਾਈਬਲ ਦੇ ਵਿੱਚ ਇਦਾਂ ਲਿਖਿਆ ਕਿ ਜੇ ਉਹ ਮੇਰੇ ਨਾਲ ਵਿਸ਼ਵਾਸ ਨਾ ਕਰਨ ਤੇ ਤੁਸੀਂ ਉਹਨਾਂ ਨਾਲ ਲੜਾਈ ਕਰਿਓ, ਤੁਸੀਂ ਉਹਨਾਂ ਨੂੰ ਰੋਟੀ ਨਾ ਦਿਓ, ਤੁਸੀਂ ਉਹਨਾਂ ਦਾ ਰਾਜੀ ਖੁਸ਼ ਨਾ ਪੁੱਛਿਓ, ਤੁਸੀਂ ਉਹਨਾਂ ਦੇ ਨਾਲ ਬੋਲਿਓ ਨਾ? ਪੜ੍ਹਿਆ ਕਿਤੇ ਤੁਸੀਂ ਕਿ ਜੇ ਤੁਸੀਂ ਇੱਕ ਹੀ ਘਰ ਦੇ ਵਿੱਚ ਰਹਿੰਦੇ ਹੋ ਤਾਂ ਜਿਹੜਾ ਤੁਹਾਡੇ ਵਿਸ਼ਵਾਸ ਦੇ ਨਾਲ ਵਿਸ਼ਵਾਸੀ ਨਹੀਂ ਆ, ਤੁਸੀਂ ਉਹਦੇ ਖਿਲਾਫ ਵਿੱਚ ਚੱਲਿਓ? ਕਿਤੇ ਵੀ ਨਹੀਂ ਲਿਖਿਆ।
ਅੱਜ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਭਰਾ, ਜਦੋਂ ਅਸੀਂ ਇੱਕ ਹੀ ਪਰਿਵਾਰ ਦੇ ਵਿੱਚ ਰਹਿੰਦੇ ਹਾਂ ਤੇ ਉਹ ਸਿਰਫ ਆਪਣੀ ਫੈਮਿਲੀ ਦੇ ਲਈ ਪ੍ਰਾਰਥਨਾ ਕਰਦੇ ਆ। ਉਸੇ ਘਰ ਵਿੱਚ ਰਹਿਣ ਵਾਲੇ ਦੂਜੇ ਪਰਿਵਾਰ ਦੇ ਲਈ ਵੀ ਪ੍ਰਾਰਥਨਾ ਨਹੀਂ ਕਰਦੇ, ਉਹਨਾਂ ਦੀ ਸੁੱਖ ਵੀ ਨਹੀਂ ਮੰਗਦੇ। ਕਿਉਂ? ਕਿਉਂਕਿ ਉਹ ਜੀ ਸਾਡੇ ਰੱਬ ਨੂੰ ਨਹੀਂ ਮੰਨਦੇ, ਉਹ ਸਾਡੇ ਹਿਸਾਬ ਨਾਲ ਨਹੀਂ ਚੱਲਦੇ। ਪਰ ਬਾਈਬਲ ਕਹਿੰਦਾ ਸਾਰਿਆਂ ਦੇ ਲਈ ਪ੍ਰਾਰਥਨਾ ਕਰਿਓ। ਜਦੋਂ ਤੁਸੀਂ ਆਪਣਾ ਭਲਾ ਮੰਗਣਾ ਹੈ, ਆਪਣੇ ਭਰਾ ਦਾ ਵੀ ਭਲਾ ਮੰਗੋ, ਭਾਵੇਂ ਉਹ ਤੁਹਾਡੇ ਨਾਲ ਚਰਚ ਜਾਂਦਾ ਜਾਂ ਨਹੀਂ ਜਾਂਦਾ, ਡਸਨਟ ਮੈਟਰ। ਜਦੋਂ ਆਪਣੀ ਭਲਾਈ ਮੰਗਣੀ, ਆਪਣੀਆਂ ਭੈਣਾਂ ਦੀ ਭਲਾਈ ਵੀ ਮੰਗੋ। ਜਦੋਂ ਆਪਣੇ ਘਰ ਵਿੱਚ ਬਰਕਤ ਮੰਗਦੇ, ਆਪਣੀ ਦਰਾਣੀ ਜਠਾਣੀ ਦੇ ਘਰ ਵਿੱਚ ਵੀ ਬਰਕਤ ਮੰਗੋ। ਜਦੋਂ ਆਪਣੇ ਬੱਚਿਆਂ ਦੀ ਤੰਦਰੁਸਤੀ ਮੰਗਦੇ ਹੋ, ਆਪਣੇ ਭੈਣ ਭਰਾਵਾਂ ਦੇ ਬੱਚਿਆਂ ਦੀ ਤੰਦਰੁਸਤੀ ਵੀ ਮੰਗੋ, ਆਪਣੇ ਗੁਆਂਢੀ ਦੀ ਬਰਕਤ ਮੰਗੋ। ਅਸਲੀ ਭਗਤੀ ਕਰਨ ਦਾ ਤਰੀਕਾ ਇਹੀ ਆ। ਜੇ ਤੁਸੀਂ ਇਸ ਚੈਪਟਰ ਦਾ ਟਾਈਟਲ ਪੜ੍ਹੋ ਤੇ ਉੱਤੇ ਲਿਖਿਆ ਭਗਤੀ ਕਰਨ ਦਾ ਢੰਗ। ਅਗਰ ਇਸ ਤਰੀਕੇ ਨਾਲ ਭਗਤੀ ਨਹੀਂ ਹੋ ਰਹੀ ਤਾਂ ਇਟ ਮੀਨ ਭਗਤੀ ਹੀ ਨਹੀਂ ਹੋ ਰਹੀ, ਫਿਰ ਤਾਂ ਸਵਾਰਥੀ ਹੋ ਗਏ ਅਸੀਂ। ਪਰ ਵਚਨ ਸਾਨੂੰ ਨਿਰਸਵਾਰਥ ਹੋਣ ਦੇ ਲਈ ਕਹਿੰਦਾ ਹੈ। ਔਰ ਇੱਥੋਂ ਅੱਗੇ ਜਾ ਕੇ ਹੋਰ ਵੀ ਕਲੀਅਰ ਹੋ ਜਾਊਗਾ ਕਿ ਅਸੀਂ ਹੋਰਾਂ ਲੋਕਾਂ ਦੇ ਲਈ ਪ੍ਰਾਰਥਨਾ ਕਰਨੀ ਹੈ ਕਿ ਨਹੀਂ। ਸੈਕੰਡ ਆਇਤ ਦੇ ਵਿੱਚ ਲਿਖਿਆ ਆ, ਦੂਜੀ ਨੰਬਰ ਆਇਤ ਦੇ ਵਿੱਚ, ਪਾਤਸ਼ਾਹਾਂ ਅਤੇ ਸਭਨਾ ਮਰਾਤਬੇ ਵਾਲਿਆਂ ਦੇ ਲਈ ਭਈ ਅਸੀਂ ਪੂਰੀ ਭਗਤੀ ਅਤੇ ਗੰਭੀਰਤਾਈ ਵਿੱਚ ਚੈਨ ਅਤੇ ਸੁੱਖ ਨਾਲ ਉਮਰ ਭੋਗੀਏ। ਹੁਣ ਕਿਹਨਾਂ ਕਿਹਨਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਕਹਿੰਦਾ? ਪਾਤਸ਼ਾਹਾਂ ਅਤੇ ਸਭਨਾ ਮਰਾਤਬੇ ਵਾਲਿਆਂ ਦੇ ਲਈ। ਜਿਹੜੇ ਸਾਡੇ ਉੱਤੇ ਪਾਤਸ਼ਾਹ ਆ, ਸਰਪੰਚ ਪਿੰਡ ਉੱਤੇ ਹਕੂਮਤ ਕਰਦਾ ਨਾ, ਤੇ ਉਹ ਪਿੰਡ ਦਾ ਪਾਤਸ਼ਾਹ ਆ। ਸੀਐਮ ਰਾਜ ਦੇ ਉੱਤੇ ਹਕੂਮਤ ਕਰਦਾ, ਮੁੱਖ ਮੰਤਰੀ ਸਟੇਟ ਦੇ ਉੱਤੇ ਹਕੂਮਤ ਕਰਦਾ ਤੇ ਉਹ ਸਟੇਟ ਦਾ ਰਾਜਾ ਹੈ। ਔਰ ਪ੍ਰਾਈਮ ਮਿਨਿਸਟਰ ਉਹ ਦੇਸ਼ ਦੇ ਉੱਤੇ ਹਕੂਮਤ ਕਰਦਾ ਤੇ ਉਹ ਦੇਸ਼ ਦਾ ਰਾਜਾ ਆ। ਇਦਾਂ ਹੀ ਉਹਨਾਂ ਤੋਂ ਉੱਪਰ ਵੀ ਅਥਾਰਟੀਜ਼ ਆ। ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਅਥਾਰਟੀ ਵਾਲੇ ਲੋਕਾਂ ਦੇ ਲਈ ਪ੍ਰਾਰਥਨਾ ਕਰੋ। ਹੁਣ ਹੋ ਸਕਦਾ ਪਿੰਡ ਦਾ ਸਰਪੰਚ ਮਸੀਹੀ ਸਿੱਖਿਆ ਫੋਲੋ ਕਰਨ ਵਾਲਾ ਨਾ ਹੋਏ, ਤਾਂ ਕੀ ਉਹਦੇ ਲਈ ਪ੍ਰਾਰਥਨਾ ਨਹੀਂ ਕਰੋਗੇ? ਚੀਫ ਮਿਨਿਸਟਰ ਬਾਈਬਲ ਦੀ ਸਿੱਖਿਆ ਦੇ ਹਿਸਾਬ ਨਾਲ ਚੱਲਣ ਵਾਲਾ ਨਹੀਂ ਹੈ, ਤੇ ਕੀ ਉਹਦੇ ਲਈ ਪ੍ਰਾਰਥਨਾ ਨਹੀਂ ਕਰਨੀ? ਪ੍ਰਾਈਮ ਮਿਨਿਸਟਰ ਅਗਰ ਕਿਸੇ ਹੋਰ ਰਿਲੀਜਨ ਨੂੰ, ਕਿਸੇ ਹੋਰ ਫੇਥ ਨੂੰ ਬਿਲੋਂਗ ਕਰਦਾ, ਤਾਂ ਕੀ ਅਸੀਂ ਲੋਕੀ ਉਹਦੀ ਤੰਦਰੁਸਤੀ ਦੇ ਲਈ, ਉਹਦੀ ਭਲਾਈ ਦੇ ਲਈ ਪ੍ਰਾਰਥਨਾ ਨਹੀਂ ਕਰਾਂਗੇ?
ਪਰ ਨਹੀਂ ਕਰਦੇ। ਅਗਰ ਨਹੀਂ ਕਰਦੇ ਤਾਂ ਭਗਤੀ ਅਧੂਰੀ ਆ। ਅਗਰ ਤੁਸੀਂ ਆਪਣੇ ਪਿੰਡ ਦੇ ਪਾਤਸ਼ਾਹ ਦੇ ਲਈ, ਸਟੇਟ ਦੇ ਪਾਤਸ਼ਾਹ ਦੇ ਲਈ, ਜਿਹੜੀਆਂ ਵੀ ਸਾਡੇ ਉੱਤੇ ਹਕੂਮਤਾਂ ਆ, ਜਿਹੜੇ ਵੀ ਸਾਡੇ ਲੀਡਰਸ ਆ, ਆਗੂ ਆ, ਉਹ ਸਿਵਲ ਸਰਵਿਸਿਜ਼ ਦੇ ਵਿੱਚ ਹੋ ਸਕਦੇ ਆ, ਉਹ ਸਿਕਿਉਰਿਟੀ ਸਰਵਿਸਿਜ਼ ਦੇ ਵਿੱਚ ਹੋ ਸਕਦੇ ਆ। ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਉਹਨਾਂ ਦੇ ਲਈ ਪ੍ਰਾਰਥਨਾ ਕਰੋ। ਕਿਉਂ ਪ੍ਰਾਰਥਨਾ ਕਰੋ? ਕਹਿੰਦਾ ਤਾਂ ਜੋ ਚੈਨ ਅਤੇ ਸੁੱਖ ਨਾਲ ਉਮਰ ਭੋਗੀਏ। ਔਰ ਪ੍ਰਾਰਥਨਾ ਕਿੱਦਾਂ ਦੀ ਕਰਨੀ? ਗੰਭੀਰਤਾਈ ਦੇ ਨਾਲ, ਫਾਹਾ ਨਹੀਂ ਵੱਢਣਾ, ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੋ, ਦਿਲ ਲਾ ਕੇ ਉਹਨਾਂ ਦੇ ਲਈ ਪ੍ਰਾਰਥਨਾ ਕਰੋ ਕਿ ਪ੍ਰਭੂ ਇਹਨਾਂ ਨੂੰ ਲੰਮਾ ਜੀਵਨ ਦਿਓ, ਪ੍ਰਭੂ ਜਿਹੜੇ ਹਥਿਆਰ ਇਹਨਾਂ ਦੇ ਵਿਰੁੱਧ ਬਣੇ ਉਹ ਨਿਕੰਮੇ ਹੋਣ, ਪਿਤਾ ਇਹ ਤੁਹਾਡੀ ਆਵਾਜ਼ ਨੂੰ ਸੁਣ ਸਕਣ, ਪ੍ਰਭੂ ਇਹ ਤੁਹਾਡੇ ਠਹਿਰਾਏ ਹੋਏ ਫੈਸਲਿਆਂ ਦੇ ਉੱਤੇ ਮੋਹਰ ਲਾਉਣ। ਵਚਨ 'ਚ ਲਿਖਿਆ ਪਾਤਸ਼ਾਹਾਂ ਦਾ ਮਨ ਪਰਮੇਸ਼ਵਰ ਦੇ ਹੱਥਾਂ ਵਿੱਚ ਪਾਣੀ ਦੀਆਂ ਖਾਲਾਂ ਦੀ ਨਿਆਈ ਆ, ਜਿੱਧਰ ਨੂੰ ਚਾਵੇ ਮੋੜਦਾ ਆ। ਇਹ ਪਾਤਸ਼ਾਹੀਆਂ, ਇਹ ਰਾਜ ਭਾਗ, ਕਿਹਨੂੰ ਉੱਚਾ ਕਰਨਾ ਕਿਹਨੂੰ ਨੀਵਾਂ ਕਰਨਾ, ਇਹ ਪਰਮੇਸ਼ਵਰ ਦੇ ਹੱਥ ਵਿੱਚ ਆ। ਸਾਨੂੰ ਲੱਗਦਾ ਕਿ ਅਸੀਂ ਠਹਿਰਾਇਆ, ਅਸੀਂ ਨਹੀਂ ਉਹਨਾਂ ਨੂੰ ਠਹਿਰਾਇਆ, ਵਚਨ ਦੱਸਦਾ ਕਿ ਪਰਮੇਸ਼ਵਰ ਨੇ ਠਹਿਰਾਇਆ ਆ। ਇਸ ਲਈ ਸਾਨੂੰ ਚਾਹੀਦਾ ਸੀ ਉਹਨਾਂ ਦੇ ਲਈ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੀਏ। ਔਰ ਮੈਂ ਸਾਰੀ ਸੰਗਤ ਨੂੰ ਖਾਸ ਤੌਰ ਤੇ ਇਹਨਾਂ ਦਿਨਾਂ ਵਿੱਚ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇ ਲਈ ਪ੍ਰਾਰਥਨਾ ਕਰਨ ਦੀ ਰਿਕੁਐਸਟ ਦਿੰਨੀ ਆ। ਜਦੋਂ ਵੀ ਦੇਸ਼ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ, ਦੇਸ਼ ਦੇ ਵਾਸੀਆਂ ਦੇ ਉੱਤੇ ਤਾਂ ਉਹਦਾ ਅਸਰ ਹੁੰਦਾ ਹੀ ਹੁੰਦਾ ਆ, ਪਰ ਉਸ ਘਟਨਾ ਦਾ ਸਾਹਮਣਾ ਕਿੱਦਾਂ ਕਰਨਾ ਆ, ਸਿਚੁਏਸ਼ਨਸ ਨੂੰ ਕਿੱਦਾਂ ਹੈਂਡਲ ਕਰਨਾ ਆ, ਕਿੱਦਾਂ ਦੇ ਫੈਸਲੇ ਲਈ ਜਾਣੇ ਆ, ਉਹ ਦੇਸ਼ ਦੇ ਪਾਤਸ਼ਾਹ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਇਸ ਚੀਜ਼ ਨੂੰ, ਇਸ ਪ੍ਰੇਅਰ ਰਿਕੁਐਸਟ ਨੂੰ ਲਾਈਟਲੀ ਨਾ ਲਿਓ, ਗੰਭੀਰਤਾਈ ਦੇ ਨਾਲ। ਵਚਨ ਕਹਿੰਦਾ ਪ੍ਰਾਰਥਨਾ ਕਿੱਦਾਂ ਕਰਨੀ ਆ? ਗੰਭੀਰਤਾਈ ਦੇ ਨਾਲ। ਕਿਉਂ ਪ੍ਰਾਰਥਨਾ ਕਰਨੀ? ਤਾਂ ਜੋ ਅਸੀਂ ਸੁੱਖ ਤੇ ਚੈਨ ਨਾਲ ਦਿਨ ਭੋਗੀਏ। ਜੇ ਅਸੀਂ ਸਾਡੇ ਦੇਸ਼ ਦੀ ਸੈਨਾ ਦੇ ਲਈ ਪ੍ਰਾਰਥਨਾ ਕਰਾਂਗੇ ਤਾਂ ਸੁੱਖ ਚੈਨ ਕਿਹਨੂੰ ਮਿਲੂਗਾ? ਸਾਨੂੰ ਮਿਲੂਗਾ ਕਿ ਨਹੀਂ? ਉਹ ਬਾਰਡਰਸ ਦੇ ਉੱਤੇ ਤਾਇਨਾਤ ਆ, ਉਹ ਜਾਗਦੇ ਆ ਤਾਂ ਜੋ ਦੇਸ਼ ਦੇ ਲੋਕੀ ਸੁੱਖ ਦੀ ਨੀਂਦ ਸੌਂ ਸਕਣ।
ਉਹ ਧੁੱਪਾਂ ਵਿੱਚ ਲੜ ਰਹੇ ਆ, ਧੁੱਪਾਂ ਵਿੱਚ ਖੜੇ ਆ, ਬਰਫ਼ਾਂ ਦੇ ਵਿੱਚ ਖੜੇ ਆ, ਤਾਂ ਜੋ ਅਸੀਂ ਸੁੱਖ ਚੈਨ ਦੇ ਨਾਲ ਆਪਣੇ ਘਰਾਂ ਦੇ ਵਿੱਚ ਆਰਾਮਦਾਇਕ ਜੀਵਨ ਬਤੀਤ ਕਰ ਸਕੀਏ। ਸੋਚ ਕੇ ਦੇਖੋ ਕਿ ਜਿਹੜੀਆਂ ਅਥਾਰਟੀਜ਼ ਸਾਡੇ ਉੱਤੇ ਆ, ਚਾਹੇ ਉਹ ਸਿਕਿਉਰਿਟੀ ਸਿਸਟਮ ਲੈ ਲਓ, ਇਹਨਾਂ ਚੋਂ ਕੋਈ ਇੱਕ ਸਿਸਟਮ ਹੀ ਅਗਰ ਵਿਗੜ ਜਾਏ, ਚਾਹੇ ਉਹ ਪੁਲਿਸ ਦਾ ਡਿਪਾਰਟਮੈਂਟ ਆ, ਚਾਹੇ ਉਹ ਆਰਮੀ ਦਾ ਡਿਪਾਰਟਮੈਂਟ ਆ, ਏਅਰ ਫੋਰਸ, ਨੇਵੀ, BSF, ਕੋਈ ਵੀ ਸਿਕਿਉਰਿਟੀ ਸਿਸਟਮਸ, ਇਹਨਾਂ ਦੇ ਵਿੱਚੋਂ ਅਗਰ ਕੋਈ ਇੱਕ ਡਿਪਾਰਟਮੈਂਟ ਹੀ ਆਪਣੇ ਕੰਮ ਨੂੰ ਛੱਡ ਦੇਵੇ, ਸੋਚ ਕੇ ਦੇਖੋ ਕਿ ਜਿੱਥੇ ਵੀ ਉਹ ਕੰਮ ਛੱਡ ਦੇਣ ਉੱਥੇ ਕੀ ਬਣੂਗਾ। ਸੋਚ ਕੇ ਦੇਖੋ। ਇੱਕ ਟ੍ਰੈਫਿਕ ਪੁਲਿਸ ਆਫੀਸਰ ਜਦੋਂ ਚੌਂਕ ਦੇ ਵਿੱਚ ਖਲੋਂਦਾ ਆ, ਚਾਰ ਸੀਟੀਆਂ ਦੇ ਨਾਲ ਟ੍ਰੈਫਿਕ ਨੂੰ ਕੰਟਰੋਲ ਕਰ ਲੈਂਦਾ ਆ। ਥਾਣੇ ਦੇ ਵਿੱਚ ਆਣ ਕੇ ਥਾਣੇਦਾਰ ਬੈਠਦਾ ਆ ਤੇ ਕਿੰਨਿਆਂ ਦੇ ਮਸਲੇ ਹੱਲ ਕਰਕੇ ਉੱਠਦਾ ਆ। ਜਿੱਥੋਂ ਦੀ ਵਰਦੀ ਪਾ ਕੇ ਸਿਕਿਉਰਿਟੀ ਵਾਲੇ ਲੰਘ ਜਾਂਦੇ ਆ, ਚੋਰਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਆ। ਕੀ ਇਹ ਸਭ ਚੀਜ਼ਾਂ ਸਾਡੇ ਫਾਇਦੇ ਲਈ ਨਹੀਂ? ਸਾਡੀ ਸੁੱਖ ਸੁਵਿਧਾ ਦੇ ਲਈ ਨਹੀਂ? ਤੇ ਕੀ ਸਾਨੂੰ ਇਹਨਾਂ ਦੇ ਲਈ ਪ੍ਰਾਰਥਨਾ ਕਰਨੀ ਚਾਹੀਦੀ ਕਿ ਨਹੀਂ? ਜ਼ਰੂਰ ਕਰਨੀ ਚਾਹੀਦੀ। ਔਰ ਅੱਜ ਤੋਂ ਇਸ ਚੀਜ਼ ਨੂੰ ਆਪਣੇ ਜ਼ਿਹਨ 'ਚ ਫਿੱਟ ਕਰ ਲਓ, ਆਪਣੀ ਸੋਚ ਵਿੱਚ ਬਿਠਾ ਲਓ ਕਿ ਪ੍ਰਾਰਥਨਾ ਕਰਨੀ ਆ। ਜਦੋਂ ਵੀ ਅੱਖਾਂ ਬੰਦ ਕਰੋ, ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਰੱਖੋ ਕਿ ਪ੍ਰਭੂ, ਅਸੀਂ ਪ੍ਰਾਰਥਨਾ ਕਰਨ ਦੇ ਲਈ ਬੈਠੇ ਆ, ਤੁਸੀਂ ਦੱਸੋ ਕਿ ਸਾਨੂੰ ਕਿਹੋ ਜਿਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ। ਤੁਸੀਂ ਦੇਖਿਓ, ਪਵਿੱਤਰ ਆਤਮਾ ਤੁਹਾਡੇ ਕੋਲੋਂ ਪ੍ਰਾਰਥਨਾ ਕਰਾਏਗਾ। ਔਰ ਜਦੋਂ ਤੁਸੀਂ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੋਗੇ, ਮੈਂ ਯਕੀਨ ਕਰਦੀ ਹਾਂ ਕਿ ਤੁਹਾਡੇ ਉੱਤੇ ਪਰਮੇਸ਼ਵਰ ਟਰਬਲ ਨਹੀਂ ਆਉਣ ਦੇਣਗੇ, ਕਿਉਂਕਿ ਵਚਨ ਵਿੱਚ ਲਿਖਿਆ, ਜਿਹੋ ਜਿਹਾ ਤੁਸੀਂ ਚਾਹੁੰਦੇ ਆ ਤੁਹਾਡੇ ਨਾਲ ਹੋਵੇ, ਉਹੋ ਜਿਹਾ ਤੁਸੀਂ ਦੂਜਿਆਂ ਦੇ ਲਈ ਕਰੋ, ਦੂਜਿਆਂ ਦੇ ਨਾਲ ਕਰੋ। ਤੇ ਜਦੋਂ ਅਸੀਂ ਪ੍ਰਾਰਥਨਾ ਕਰਾਂਗੇ ਤਾਂ ਸਾਡੇ ਉੱਤੇ ਕਿਵੇਂ ਪਰਮੇਸ਼ਵਰ ਕਿਸੇ ਬਿਪਤਾ ਨੂੰ ਆਉਣ ਦੇਣਗੇ? ਪ੍ਰਭੂ ਜ਼ਰੂਰ ਉਸ ਬਿਪਤਾ ਦੇ ਵਿੱਚੋਂ ਕੱਢ ਲੈਣਗੇ, ਤਾਂ ਜੋ ਅਸੀਂ ਸੁੱਖ ਨਾਲ, ਚੈਨ ਦੇ ਨਾਲ ਜਿਹੜੇ ਆ ਉਹ ਦਿਨ ਭੋਗੀਏ। ਔਰ ਇੱਥੇ ਅਸੀਂ ਹੋਰ ਵੀ ਗੱਲ ਦੇਖ ਸਕਦੇ ਹਾਂ, ਜਦੋਂ ਵਚਨ ਦੇ ਵਿੱਚ ਲਿਖਿਆ ਕਿ ਇਹਨਾਂ ਦੇ ਲਈ ਪ੍ਰਾਰਥਨਾ ਕਰੋ, ਤਾਂ ਕੀ ਉਸ ਵੇਲੇ ਜਿਹੜਾ ਪਵਿੱਤਰ ਆਤਮਾ ਦੀ ਅਗਵਾਈ ਨਾਲ ਲਿਖ ਰਿਹਾ, ਉਹਨੂੰ ਨਹੀਂ ਪਤਾ ਕਿ ਸਭ ਵੱਖ-ਵੱਖ ਸੋਚ ਦੇ ਹੋਣਗੇ, ਵੱਖ-ਵੱਖ ਵਿਸ਼ਵਾਸ ਦੇ ਹੋਣਗੇ, ਵੱਖ-ਵੱਖ ਬੋਲੀਆਂ ਵਾਲੇ ਹੋਣਗੇ, ਵੱਖ-ਵੱਖ ਮਜ਼ਹਬ ਵਾਲੇ ਹੋਣਗੇ? ਪਰ ਫਿਰ ਵੀ ਉਹਨੇ ਕਿਹਾ ਇਹਨਾਂ ਦੇ ਲਈ ਪ੍ਰਾਰਥਨਾ ਕਰੋ।
ਆਪਣੇ ਅੰਦਰੋਂ ਧਰਮ ਦੇ ਕੀੜੇ ਨੂੰ ਮਾਰ ਦਿਓ। ਇੱਕ ਉਹ ਕੀੜਾ ਆ ਜਿਸ ਇਨਸਾਨ ਦੇ ਅੰਦਰ ਚਲੇ ਜਾਂਦਾ, ਉਹਨੂੰ ਅੰਦਰੋਂ ਅੰਦਰ ਨਾਸ਼ ਕਰ ਦਿੰਦਾ, ਉਹਦੀਆਂ ਸੋਚਾਂ ਨੂੰ ਖਰਾਬ ਕਰ ਦਿੰਦਾ। ਜਿਵੇਂ ਫਰਨੀਚਰ ਨੂੰ, ਲੱਕੜ ਨੂੰ ਘੁਣ ਲੱਗ ਜਵੇ ਤੇ ਉਹ ਅੰਦਰੋਂ ਖੋਖਿਆਂ ਕਰ ਦਿੰਦੀ ਆ, ਤੇ ਉਹ ਲੱਕੜ ਫਿਰ ਕਿਸੇ ਕੰਮ ਦੀ ਨਹੀਂ ਰਹਿੰਦੀ। ਇਸੇ ਤਰ੍ਹਾਂ ਹੀ ਇਹ ਮਜ਼ਹਬੀ ਕੀੜਾ ਆ ਨਾ, ਜਿਹੜਾ ਧਰਮ ਦੇ ਨਾਂ ਦਾ ਕੀੜਾ ਆ, ਇਹ ਇਨਸਾਨ ਨੂੰ ਅੰਦਰੋਂ ਅੰਦਰੀ ਖੋਖਿਆਂ ਕਰ ਦਿੰਦਾ ਹੈ। ਧਰਮ ਦੀ ਪੈਦਾਇਸ਼ ਇਨਸਾਨ ਨੂੰ ਬਚਾਉਣ ਦੇ ਲਈ ਹੋਈ ਸੀ ਕਿ ਇਨਸਾਨ ਅਗਰ ਧਰਮ ਨੂੰ ਫੋਲੋ ਕਰੇ ਤਾਂ ਇਨਸਾਨ ਬਚਿਆ ਰਹੂਗਾ। ਧਰਮ ਸਿਖਾਉਂਦਾ ਕੀ ਹੈ? ਝੂਠ ਨਾ ਬੋਲੋ, ਚੋਰੀ ਨਾ ਕਰੋ, ਵੈਰ ਨਾ ਰੱਖੋ, ਕਤਲ ਨਾ ਕਰੋ, ਵਿਭਚਾਰ ਨਾ ਕਰੋ, ਪਵਿੱਤਰਤਾਈ ਦੇ ਵਿੱਚ ਚੱਲੋ, ਇੱਕ ਦੂਜੇ ਦੇ ਨਾਲ ਰਲ ਕੇ ਰਹੋ। ਇਹੀ ਚੀਜ਼ਾਂ ਸਿਖਾਉਂਦਾ ਨਾ ਧਰਮ। ਇਹ ਸਭ ਚੀਜ਼ਾਂ ਕਿਉਂ ਇਨਸਾਨ ਨੂੰ ਸਿਖਾਈਆਂ ਜਾ ਰਹੀਆਂ? ਜੇ ਉਹ ਨਹੀਂ ਲੜਾਈ ਲੜੂਗਾ ਤਾਂ ਸੌਖੇ ਦਿਨ ਸੌਖਾ ਜੀਵਨ ਬਤੀਤ ਕਰੂਗਾ। ਜੇ ਉਹ ਪਵਿੱਤਰਤਾਈ ਵਿੱਚ ਚੱਲੂਗਾ, ਉਹਦਾ ਸਰੀਰ ਵੀ ਕਾਇਮ ਰਹੂਗਾ ਤੇ ਉਹਦਾ ਆਤਮਾ ਵੀ। ਜੇ ਉਹ ਪ੍ਰੇਮ ਦੇ ਨਾਲ ਰਹੂਗਾ ਤੇ ਉਹਦਾ ਆਲਾ ਦੁਆਲਾ ਜਿਹੜਾ ਆ, ਸਭ ਦੇ ਨਾਲ ਉਹਦੀ ਬਣੀ ਰਹੂਗੀ। ਉਹ ਇਨਸਾਨ ਦੇ ਫਾਇਦੇ ਲਈ ਸੀ। ਅੱਜ ਧਰਮ ਇਨਸਾਨ ਦੀ ਰਾਖੀ ਨਹੀਂ ਕਰ ਰਿਹਾ, ਅੱਜ ਇਨਸਾਨ ਧਰਮ ਦੀ ਰਾਖੀ ਕਰ ਰਿਹਾ। ਇਨਸਾਨ ਨੂੰ ਲੱਗਦਾ ਮੈਂ ਧਰਮ ਨੂੰ ਬਚਾਵਾਂਗਾ। ਕਦੀ ਵੀ ਇਨਸਾਨ ਪਰਮੇਸ਼ਵਰ ਦੀ ਰਾਖੀ ਨਹੀਂ ਕਰ ਸਕਦਾ। ਅਗਰ ਮੈਂ ਕਹਾਂ ਕਿ ਮੈਂ ਪਰਮੇਸ਼ਵਰ ਦੀ ਰਾਖੀ ਕਰੂੰ, ਕੋਈ ਮੇਰੇ ਪਰਮੇਸ਼ਵਰ ਨੂੰ ਕੁਛ ਨਾ ਕਹੇ, ਮੈਂ ਪ੍ਰੋਟੈਕਟ ਕਰੂੰ ਮੇਰੇ ਪਰਮੇਸ਼ਵਰ ਨੂੰ, ਇਹ ਮੇਰੀ ਸਭ ਤੋਂ ਵੱਡੀ ਮੂਰਖਤਾ ਹੋਊਗੀ। ਪਰਮੇਸ਼ਵਰ ਸਭਨਾਂ ਦੀ ਰਾਖੀ ਕਰਨ ਵਾਲਾ ਪਰਮੇਸ਼ਵਰ ਆ। ਸਿਰਫ ਉਹੀ ਮੌਤ ਦੇ ਮੂੰਹ ਚੋਂ ਬਚਾ ਸਕਦਾ, ਉਹੀ ਦੁੱਖਾਂ ਚੋਂ ਬਚਾ ਸਕਦਾ, ਉਹੀ ਦੁਸ਼ਟ ਦੀਆਂ ਪਲੈਨਿੰਗਸ ਚੋਂ ਕੱਢ ਸਕਦਾ। ਹਰੇਕ ਦੁੱਖ, ਤਕਲੀਫ, ਬਿਪਤਾ ਚੋਂ ਸਿਰਫ ਪਰਮੇਸ਼ਵਰ ਸਾਨੂੰ ਬਚਾ ਸਕਦਾ। ਅਸੀਂ ਪਰਮੇਸ਼ਵਰ ਨੂੰ ਬਚਾਉਣ ਵਾਲੇ ਕੋਈ ਨਹੀਂ ਆ। ਅਸੀਂ ਪਰਮੇਸ਼ਵਰ ਨੂੰ ਅੱਗੇ ਰੱਖਾਂਗੇ ਆਪਣੇ ਤਾਂ ਅਸੀਂ ਬਚੇ ਰਵਾਂਗੇ, ਪਰ ਜਿਸ ਦਿਨ ਪਰਮੇਸ਼ਵਰ ਦੇ ਅੱਗੇ ਹੋ ਕੇ ਖਲੋਵਾਂਗੇ ਤਾਂ ਕੀ ਹੋਊਗਾ? ਜਿਹੜਾ ਪਰਮੇਸ਼ਵਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਉਹ ਮਰਦਾ ਆ।
ਕੱਟੜਵਾਦ ਨੂੰ ਆਪਣੇ ਅੰਦਰੋਂ ਖਤਮ ਕਰ ਦਿਓ। ਮੇਰਾ ਧਰਮ ਦੇ ਕੀੜੇ ਤੋਂ ਮਤਲਬ ਇਹੀ ਆ, ਜਿਹੜੀ ਕੱਟੜਤਾ ਆ ਕਿ ਮੈਂ ਫਲਾਨਾ ਆ। ਤੁਸੀਂ ਸਿਰਫ ਇਨਸਾਨ ਹੋ। ਪਰਮੇਸ਼ਵਰ ਨੇ ਤੁਹਾਨੂੰ ਇਨਸਾਨ ਬਣਾਇਆ। ਮੈਂ ਇਨਸਾਨ ਆ। ਮੇਰਾ ਧਰਮ ਕੀ ਹੋਣਾ ਚਾਹੀਦਾ? ਇਨਸਾਨੀਅਤ। ਉਹ ਧਰਮ ਜਿਹੜੇ ਮੌਤ ਦਿੰਦੇ, ਉਹਨਾਂ ਵਿੱਚੋਂ ਨਿਕਲ ਆਓ। ਇਨਸਾਨੀਅਤ ਇੱਕ ਇਹੋ ਜਿਹਾ ਧਰਮ ਆ ਜਿਹੜਾ ਤੁਹਾਨੂੰ ਪਿਆਰ ਕਰਨਾ ਸਿਖਾਊਗਾ, ਜਿਹੜਾ ਤੁਹਾਨੂੰ ਜੀਵਨ ਦੇ ਵਿੱਚ ਸੱਚੀ ਜਿੰਦਾ ਰਹਿਣ ਦੇ ਵਿੱਚ ਤੁਹਾਡੀ ਮਦਦ ਕਰੂਗਾ। ਜਦੋਂ ਤੱਕ ਕਿਸੇ ਨੂੰ, ਇਨਸਾਨ ਨੂੰ ਤੁਸੀਂ ਇਨਸਾਨ ਨਹੀਂ ਸਮਝੋਗੇ, ਤੁਹਾਨੂੰ ਲੱਗਦਾ ਕਿ ਤੁਸੀਂ ਪਰਮੇਸ਼ਵਰ ਨੂੰ ਖੁਸ਼ ਕਰ ਲਵੋਗੇ? ਅਗਰ ਮੰਨ ਲਓ ਤੁਸੀਂ ਕਿਸੇ ਇਨਸਾਨ ਨੂੰ ਦੇਖਦੇ ਹੋ, ਤੁਸੀਂ ਕਹਿੰਦੇ ਹੋ ਇਹ ਈਸਾਈ ਆ, ਹੈ ਤਾਂ ਅਸਲ ਵਿੱਚ ਉਹ ਇਨਸਾਨ। ਪਹਿਲਾਂ ਉਹ ਇਨਸਾਨ ਆ, ਉਸ ਦੇ ਬਾਅਦ ਵਿੱਚ ਉਹ 4, 5, 6, 8 ਫਿਰਕਿਆਂ ਚੋਂ ਕਿਸੇ ਇੱਕ ਦਾ ਹੋ ਸਕਦਾ। ਕਲੀਸਿਆ, ਸਮਝ ਆ ਰਹੀ ਤੁਹਾਨੂੰ ਗੱਲ? ਸਭ ਤੋਂ ਪਹਿਲਾਂ ਤੁਸੀਂ ਕੌਣ ਹੋ? ਇਨਸਾਨ। ਤੁਸੀਂ ਨਾਮ ਰਖਾ ਕੇ ਪੈਦਾ ਨਹੀਂ ਹੋਏ, ਪਹਿਲਾਂ ਤੁਸੀਂ ਪੈਦਾ ਹੋਏ, ਫਿਰ ਤੁਹਾਡਾ ਨਾਮ ਰੱਖਿਆ ਗਿਆ। ਔਰ ਪੈਦਾ ਕੌਣ ਹੋਇਆ? ਇਨਸਾਨ। ਜਦੋਂ ਤੱਕ ਅਸੀਂ ਇਨਸਾਨ ਨੂੰ ਇਨਸਾਨੀਅਤ ਵਾਲੀ ਨਜ਼ਰ ਨਾਲ ਨਹੀਂ ਦੇਖਾਂਗੇ, ਅਸੀਂ ਪਰਮੇਸ਼ਵਰ ਨੂੰ ਵੀ ਖੁਸ਼ ਨਹੀਂ ਕਰ ਸਕਾਂਗੇ। ਫਰਜ਼ ਰੱਖੋ ਕਿ ਤੁਹਾਡੇ ਕੋਲੇ ਦੋ ਰੋਟੀਆਂ ਆ ਔਰ ਤੁਹਾਡੇ ਅੱਗੇ ਕੋਈ ਦੋ ਵਿਅਕਤੀ ਭੁੱਖੇ ਬੈਠੇ ਆ। ਅਗਰ ਤੁਸੀਂ ਉਹਨਾਂ ਤੋਂ ਇਹ ਪੁੱਛ ਕੇ ਰੋਟੀ ਦੋਗੇ ਕਿ ਤੇਰਾ ਧਰਮ ਕੀ ਆ, ਕੀ ਤੁਸੀਂ ਉਸ ਨੂੰ ਦਿਓ ਜਿਹੜਾ ਤੁਹਾਡੇ ਧਰਮ ਨਾਲ ਬਿਲੋਂਗ ਕਰਦਾ ਆ, ਕੀ ਪਰਮੇਸ਼ਵਰ ਇਸ ਗੱਲ ਵਿੱਚ ਖੁਸ਼ ਹੋਏਗਾ? ਕਿਸੇ ਨੂੰ ਲੱਗਦਾ ਕਿ ਹਾਂ, ਇਸੇ ਗੱਲ ਵਿੱਚ ਪਰਮੇਸ਼ਵਰ ਦੀ ਖੁਸ਼ੀ ਆ ਕਿ ਇੱਕ ਈਸਾਈ ਸਿਰਫ ਈਸਾਈ ਨੂੰ ਰੋਟੀ ਖਵਾਏ? ਤੁਹਾਨੂੰ ਲੱਗਦਾ ਕਿ ਇਸ ਗੱਲ 'ਚ ਪਰਮੇਸ਼ਵਰ ਦੀ ਖੁਸ਼ੀ ਆ? ਜੇ ਨਹੀਂ, ਤਾਂ ਇਹਦਾ ਮਤਲਬ ਪਰਮੇਸ਼ਵਰ ਇਹਨਾਂ ਕੰਮਾਂ ਨੂੰ ਪਸੰਦ ਕਰਨ ਵਾਲਾ ਪਰਮੇਸ਼ਵਰ ਨਹੀਂ ਆ। ਪਰਮੇਸ਼ਵਰ ਨੂੰ ਖੁਸ਼ੀ ਕਿਸ ਚੀਜ਼ ਵਿੱਚ ਹੋਊਗੀ? ਤੁਹਾਡੇ ਕੋਲੇ ਰੋਟੀ ਆ, ਜਿਹੜਾ ਅੱਗੇ ਆ ਉਹਦੇ ਕੋਲੇ ਭੁੱਖ ਆ, ਤੁਸੀਂ ਉਹ ਰੋਟੀ ਦੇ ਦਿੱਤੀ ਬਿਨਾਂ ਨਾਮ ਪੁੱਛਿਆ, ਬਿਨਾਂ ਜਾਤ ਪੁੱਛਿਆ, ਬਿਨਾਂ ਉਹਦਾ ਧਰਮ ਜਾਣਿਆ, ਤੇ ਤੁਸੀਂ ਕੀ ਨਿਭਾ ਦਿੱਤਾ? ਅਸਲੀ ਧਰਮ ਨਿਭਾ ਦਿੱਤਾ ਤੁਸੀਂ।
ਜਦੋਂ ਆਪਾਂ ਡਾਕਟਰ ਦੇ ਕੋਲ ਜਾਂਦੇ, ਕੀ ਡਾਕਟਰ ਤੁਹਾਨੂੰ ਧਰਮ ਪੁੱਛ ਕੇ ਤੁਹਾਡਾ ਇਲਾਜ ਸ਼ੁਰੂ ਕਰਦਾ ਆ? ਕੀ ਟੀਚਰ ਤੁਹਾਨੂੰ ਧਰਮ ਪੁੱਛ ਕੇ ਤੁਹਾਨੂੰ ਪੜ੍ਹਾਉਂਦਾ ਆ? ਨਹੀਂ। ਇਸ ਲਈ ਅਸੀਂ ਵੀ ਇਸ ਕੱਟੜਤਾ ਨੂੰ ਆਪਣੇ ਅੰਦਰੋਂ ਖਤਮ ਕਰਨਾ ਆ। ਜੋ ਵੀ ਅਸੀਂ ਪਿਛਲੇ 1-2 ਦਿਨ ਦੇ ਵਿੱਚ ਅਸੀਂ ਦੇਖਿਆ, ਜੰਮੂ ਕਸ਼ਮੀਰ ਦੇ ਵੱਲ ਜਿਹੜੀ ਘਟਨਾ ਹੋਈ, ਬਹੁਤ ਹੀ ਦਰਦਨਾਕ ਘਟਨਾ ਹੋਈ। 26, ਸ਼ਾਇਦ 28 ਲੋਕਾਂ ਨੂੰ ਜਿਹੜਾ ਆ ਮਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ ਉੱਥੇ। ਔਰ ਸੁਣਨ ਵਿੱਚ ਤਾਂ ਆਇਆ ਕਿ ਸ਼ਾਇਦ ਪਹਿਲਾਂ ਉਹਨਾਂ ਤੋਂ ਨਾਮ ਤੇ ਧਰਮ ਪੁੱਛਿਆ ਗਿਆ, ਪਰ ਜਿਹੜੀ ਲਿਸਟ ਜਾਰੀ ਹੋਈ ਆ, ਜਿਹਦੇ ਵਿੱਚ ਮਰੇ ਹੋਇਆਂ ਦੇ ਨਾਮ ਆਏ ਆ, ਉਹਨਾਂ ਵਿੱਚ ਇੱਕ ਕ੍ਰਿਸਚੀਅਨ ਵੀ ਸੀ ਤੇ ਇੱਕ ਮੁਸਲਮਾਨ ਭਰਾ ਵੀ ਸੀ ਤੇ ਬਾਕੀ ਹੋਰ ਵੀ ਸੀ। ਦਰਿੰਦੇ ਦਾ ਕੋਈ ਧਰਮ ਨਹੀਂ ਹੁੰਦਾ। ਇੱਕ ਟੈਰੋਰਿਸਟ ਦਾ ਕੋਈ ਰਿਲੀਜਨ ਨਹੀਂ ਹੁੰਦਾ। ਅਗਰ ਕੋਈ ਵਿਅਕਤੀ ਇਹ ਸੋਚਦਾ ਆ ਕਿ ਇਹ ਮੇਰੇ ਫੇਥ ਨਾਲ ਨਹੀਂ ਚੱਲਦਾ, ਜਿੱਥੇ ਮੈਂ ਵਿਸ਼ਵਾਸ ਕਰਦਾ ਇਹ ਉੱਥੇ ਵਿਸ਼ਵਾਸ ਨਹੀਂ ਕਰਦਾ, ਉਹ ਕਿਸੇ ਰੱਬ ਦਾ ਪੁਜਾਰੀ ਨਹੀਂ ਹੋ ਸਕਦਾ। ਤੇ ਮੈਂ ਕਲੀਸਿਆ ਨੂੰ ਜ਼ਰੂਰ ਇਹ ਬੇਨਤੀ ਕਰਾਂਗੀ ਕਿ ਇਸ ਦਰਦਨਾਕ ਘਟਨਾ ਨੂੰ ਕਿਸੇ ਵੀ ਧਰਮ ਦੇ ਨਾਲ ਜੋੜ ਕੇ ਨਾ ਦੇਖਿਆ ਜਾਵੇ। ਕਿਸੇ ਧਰਮ ਪ੍ਰਤੀ ਆਪਣੇ ਮਨ ਦੇ ਵਿੱਚ ਕੋਈ ਗਲਤ ਵਿਚਾਰ ਲੈ ਕੇ ਨਾ ਆਓ ਕਿ ਫਲਾਨੇ ਧਰਮ ਦੇ ਲੋਕਾਂ ਨੇ ਇਸ ਧਰਮ ਦੇ ਲੋਕਾਂ ਨੂੰ ਮਾਰ ਦਿੱਤਾ। ਦਰਿੰਦਿਆਂ ਦਾ ਕਦੀ ਕੋਈ ਧਰਮ ਨਹੀਂ ਹੁੰਦਾ। ਸ਼ੈਤਾਨ ਨੇ ਇਨਸਾਨ ਨੂੰ ਮਾਰਿਆ। ਅਸਲ ਵਿੱਚ ਇਹ ਘਟਨਾ ਜਿਹੜੀ ਆ, ਸ਼ੈਤਾਨ ਨੇ ਇਨਸਾਨ ਨੂੰ ਮਾਰਿਆ। ਇਸ ਰੂਪ ਦੇ ਨਾਲ ਦੇਖੋ, ਸਭ ਤੋਂ ਪਹਿਲਾਂ ਅਸੀਂ ਇੱਕ ਦੇਸ਼ ਦੇ ਵਾਸੀ ਹਾਂ। ਮੈਂ ਕਿਉਂ ਇਸ ਗੱਲ ਦਾ ਜ਼ਿਕਰ ਕਰ ਰਹੀ ਹਾਂ?
ਵਚਨ ਵਿੱਚ ਲਿਖਿਆ, ਸਮਾਂ ਬੁਰਾ ਆ, ਇਹਨੂੰ ਆਪਣੇ ਲਈ ਲਾਭਕਾਰੀ ਬਣਾਓ। ਲਾਭਕਾਰੀ ਬਣਾਉਣਾ ਪੈਣਾ ਆ। ਹੋ ਸਕਦਾ ਤੁਹਾਡੇ ਗੁਆਂਢ ਵਿੱਚ ਕੋਈ ਉਸ ਧਰਮ ਦਾ ਇਨਸਾਨ ਰਹਿੰਦਾ ਹੋਵੇ ਜਿਸ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਤੁਸੀਂ ਇਹ ਸੋਚ ਕੇ ਆਪਣੇ ਗੁਆਂਢੀ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੋ ਕਿ ਇਹਨਾਂ ਦੇ ਧਰਮ ਦੇ ਲੋਕਾਂ ਨੇ ਦੂਜੇ ਧਰਮ ਦੇ ਲੋਕਾਂ ਨੂੰ ਮਾਰ ਦਿੱਤਾ। ਉਹਨਾਂ ਤੁਹਾਡੇ ਗੁਆਂਢੀਆਂ ਦਾ ਕੀ ਕਸੂਰ ਆ? ਉਹ ਤੁਹਾਡੇ ਪਿੰਡ ਵਿੱਚ ਰਹਿ ਰਹੇ ਆ, ਤੁਹਾਡੇ ਗੁਆਂਢ ਦੇ ਵਿੱਚ ਰਹਿ ਰਹੇ ਆ, ਤੁਹਾਡੇ ਨਾਲ ਉਹਨਾਂ ਦਾ ਬੋਲਚਾਲ ਆ, ਉਹਨਾਂ ਦਾ ਕੀ ਕਸੂਰ ਆ? ਚੰਗੇ ਤੇ ਮਾੜੇ ਲੋਕ ਹਰੇਕ ਘਰ ਵਿੱਚ ਵੀ ਹੁੰਦੇ ਆ, ਪਿੰਡ ਵਿੱਚ ਵੀ ਹੁੰਦੇ ਆ ਤੇ ਦੇਸ਼ ਵਿੱਚ ਵੀ ਹੁੰਦੇ, ਹਰੇਕ ਧਰਮ ਵਿੱਚ ਵੀ ਹੁੰਦੇ ਆ। ਕਿਸੇ ਦੋ ਚਾਰ ਗਲਤ ਲੋਕਾਂ ਦਾ ਕਰਕੇ ਅਸੀਂ ਕਿਸੇ ਮਜ਼ਹਬ ਨੂੰ ਗਲਤ ਨਹੀਂ ਕਹਿ ਸਕਦੇ। ਪਿੰਡ ਵਿੱਚ ਕੋਈ ਇੱਕ ਵਿਅਕਤੀ ਮਾੜਾ ਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਇਸ ਪਿੰਡ ਦੇ ਸਾਰੇ ਲੋਕ ਹੀ ਮਾੜੇ ਆ। ਤੁਸੀਂ ਆਪਣੇ ਅੰਦਰ ਸਦਭਾਵਨਾ ਬਣਾ ਕੇ ਰੱਖਿਓ। ਅਗਰ ਤੁਸੀਂ ਰੈਗੂਲਰ